ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ ਸਭ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ 'ਚ ਰੱਖੀ, ਸਭ ਦੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰਿਓ ਜੀ। ਸੋ ਇੱਕ ਅੱਜ ਖੁਸ਼ੀ ਜ਼ਾਹਿਰ ਕਰਨੀ ਆ ਆਪਾਂ ਨੇ ਤੁਹਾਡੇ ਕੋਲ, ਸਾਰੀਆਂ ਸੰਗਤਾਂ ਦੇ ਅੱਗੇ। ਬਹੁਤ ਸਾਰੇ ਪਹਿਲਾਂ ਕਮੈਂਟ ਵੀ ਆਉਂਦੇ ਰਹੇ, ਉਹ ਕੁਛ ਚਲੋ ਫਾਲਤੂ ਜਿਹੇ ਕਮੈਂਟ ਵੀ ਸੀਗੇ ਉਹ ਥੋੜ੍ਹੇ ਜਿਹੇ ਕੁ, ਪਰ ਜਦੋਂ ਕਿਸੇ ਨੂੰ ਅਸਲੀਅਤ ਨਾ ਪਤਾ ਹੋਵੇ ਤਾਂ ਫਿਰ ਉਹ ਜਿਹੜੇ ਕਮੈਂਟ ਆਪੇ ਰੋਂਗ ਲੱਗਦੇ ਆ। ਜਦੋਂ ਅਸਲੀਅਤ ਪਤਾ ਲੱਗੂਗੀ ਤਾਂ ਸ਼ਾਇਦ ਉਹ ਕਮੈਂਟ ਕਰਨ ਵਾਲਿਆਂ ਨੂੰ ਅਹਿਸਾਸ ਹੋਊਗਾ ਵੀ ਅਸੀਂ ਕਿਸੇ ਨਾ ਕਿਸੇ ਟਾਈਮ ਗਲਤ ਕਮੈਂਟ ਕਰਦੇ ਸੀਗੇ ਜੀ। ਗੱਲ ਮੈਂ ਸ਼ੁਰੂ ਕਰਦਾ ਜੀ। ਅੱਜ ਮੇਰੇ ਹੱਥ ਦੇ ਵਿੱਚ ਰਿਪੋਰਟਾਂ ਨੇ। ਕਹਿੰਦੇ ਜੀ ਕੋਈ ਵੀ ਕੰਮ ਹੈ ਸਮਾਂ ਹੈ ਤੇ ਜੱਗ ਜ਼ਾਹਿਰ ਕਰਨਾ ਚਾਹੀਦਾ। ਸਮਾਂ ਬਹੁਤ ਖਰਾਬ ਚੱਲਦਾ, ਤੁਹਾਨੂੰ ਪਤਾ ਵੀ ਵੀ ਜਰਦੇ ਵੀ ਨਹੀਂ ਹੈਗੇ ਬਹੁਤ ਸਾਰੇ ਲੋਕ। ਸਿੱਧੀ ਗੱਲ ਤੁਹਾਨੂੰ ਮੈਂ ਦੱਸਾਂ, ਜਰਦੇ ਵੀ ਨਹੀਂ। ਕੇਅਰ ਹੈ ਜਿਹੜੀ ਲਾਈਫ ਦੇ ਵਿੱਚ ਬੰਦੇ ਨੂੰ ਆਪਣੇ ਆਪ ਹੀ ਰੱਖਣੀ ਚਾਹੀਦੀ ਹੈ। ਕਹਿੰਦੇ ਆਪਣੇ ਪੱਤੇ ਉਦੋਂ ਹੀ ਸ਼ੋਅ ਕਰੋ ਜਦ ਜ਼ਰੂਰਤ ਹੋਵੇ, ਨਹੀਂ ਸ਼ੋਅ ਕਰਨ ਦੀ ਜ਼ਰੂਰਤ ਨਹੀਂ ਹੈਗੀ। ਸੋ ਖੁਸ਼ੀ ਦੀ ਗੱਲ ਹੈ, ਰਿਪੋਰਟਾਂ ਮੇਰੇ ਹੱਥ ਦੇ ਵਿੱਚ ਵੀ ਆਈਆਂ ਹੋਈਆਂ ਨੇ, ਤੇ ਰਿਪੋਰਟਾਂ ਦੇ ਵਿੱਚ ਚੈੱਕਅਪ ਕਰਵਾ ਕੇ ਆਈ ਸਾਡੀ ਜੈਸਮੀਨ। ਤੇ ਮੈਂ ਜੇ ਤੁਹਾਨੂੰ ਸਿੱਧੀ ਜਿਹੀ ਗੱਲ ਕਰਾਂ ਵੀ ਮੈਂ ਨਾਨਾ ਬਣਨੇ ਵਾਲਾ ਜੀ। ਹਾਂ, ਸਾਰੇ ਬੈਠੇ ਆ, ਆਹ ਦੇਖੋ ਕਿਤੇ ਕਿਹੜਾ ਹੱਥ ਦੇ ਸਾਰੇ ਨੇ। ਹੈਂ
ਪਾਪਾ ਦੀ ਪ੍ਰਮੋਸ਼ਨ ਹੋਣੀ ਆ।
ਹਾਂ, ਇਹਦੇ 'ਚ ਕੋਈ ਸ਼ਰਮ ਦੀ ਗੱਲ ਨਹੀਂ ਹੈਗੀ। ਇਹ ਮਤਲਬ ਪਤਾ ਨਹੀਂ ਜਿਹੜੇ ਦੇਖਣੇ ਵਾਲੇ ਉਹਨਾਂ ਦੇ ਕੀ ਵਿਚਾਰ ਹੋਣਗੇ ਕੀ ਨਹੀਂ ਹੈ। ਉਹ ਸਾਡਾ ਦਿਲ ਹੈ ਵੀ ਸਾਨੂੰ ਪਤਾ ਵੀ ਸਾਨੂੰ ਕਿੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਨਾ। ਇੱਕ ਜਦੋਂ ਧੀ ਧਿਆਣੀ ਦੀ ਕੁੱਖ ਭਰਦੀ ਹੈ ਨਾ, ਉਹ ਬਾਪ ਨੂੰ ਜਿਹੜੀ ਫੀਲਿੰਗ ਹੁੰਦੀ ਜਾਂ ਮਾਂ ਨੂੰ ਉਹਦੀ ਨਾ ਫੀਲਿੰਗ ਹੁੰਦੀ ਹੈ ਵੀ ਸਾਡੇ ਬੱਚੇ ਦਾ ਵਸੇਬਾ ਹੋ ਗਿਆ, ਉਹ ਅਸੀਂ ਜਾਣਦੇ ਹਾਂ ਹਨਾ। ਤੇ ਉਹ ਅੱਜ ਰਿਪੋਰਟਾਂ ਰਿਪੋਰਟਾਂ ਜਿਹੀਆਂ ਕਰਵਾ ਕੇ ਆਏ। ਕਈ ਦਿਨਾਂ ਤੋਂ ਸਿਲਸਿਲਾ ਜਿਹਾ ਚੱਲਦਾ ਸੀਗਾ ਇਹਨਾਂ ਦੇ, ਚਲੋ ਚੈੱਕਅਪ ਵਗੈਰਾ ਜਾਂਦੇ ਸੀਗੇ। ਪਿੱਛੇ ਜੇ ਤੁਹਾਨੂੰ ਪਤਾ ਵੀ ਸੀਗਾ ਵੀ ਉਲਟੀਆਂ ਵਗੈਰਾ ਵੀ ਲੱਗੀ ਰਹੀਆਂ, ਹਸਪੀਟਲ ਨੂੰ ਵੀ ਜਾਂਦੀ ਰਹੀ ਵਿਚਾਰੀ, ਇਹ ਬਹੁਤ ਕੁਛ ਇਹਨੇ ਝੇਲਿਆ, ਜਾਣੀ ਹੁਣ ਠੀਕ ਹੈ ਦਰਅਸਲ, ਠੀਕ ਹੈ ਨਾ। ਤੇ ਬਾਕੀ ਜਿਹੜੀਆਂ ਰਿਪੋਰਟਾਂ ਹੈਗੀਆਂ ਇਹ ਇਹਦੇ ਵਿੱਚ ਸਾਨੂੰ ਹੁਣ ਦੱਸੋ ਕਿਆ ਸਮਝ ਆਉਣਾ।
ਹਨਾ। ਇਹ ਉਹਨਾਂ ਨੂੰ ਡਾਕਟਰਾਂ ਨੇ ਦੱਸ ਕੇ ਭੇਜਿਆ ਹੋਣਾ ਤੇ ਕਿਆ ਦੱਸਿਆ। ਜਿਹੜੀਆਂ ਬਲੱਡ ਬਲੂਡ ਵਾਲੀਆਂ ਜਿਹੜੀਆਂ ਰਿਪੋਰਟਾਂ ਹੈਗੀਆਂ, ਇਹ ਮੈਂ ਦੇਖ ਲੈਂਦਾ। ਮੈਂ ਵੀ ਥੋੜਾ ਟਾਈਮ ਡਾਕਟਰ ਦੇ ਕੋਲ ਲਾਇਆ ਹੋਇਆ ਵੀ ਬਲੱਡ ਦੀਆਂ ਰਿਪੋਰਟਾਂ ਦੇ ਵਿੱਚ ਥੋੜੇ ਕੁ ਮਤਲਬ ਕਿ ਟੈਸਟਾਂ ਦੇ ਵਿੱਚ ਉੱਪਰ ਥੱਲੇ ਹੈਗਾ ਏ, ਬਾਕੀ ਟੋਟਲੀ ਨਾਰਮਲ ਹੈਗੇ ਆ, ਉਹ ਸਾਰਾ ਕੁਝ ਠੀਕ ਹੈ। ਬਾਕੀ ਇਹ ਫਾਈਲ ਬਣ ਗਈ, my baby health record, my baby health record. ਬਾਕੀ ਡਾਕਟਰਾਂ ਦੇ ਸਾਰੇ ਗੱਲ ਕੋਈ ਪੁਰਾਣੇ ਸਮੇਂ ਵੀ ਸੀਗੇ। ਚਲੋ ਜਦੋਂ ਜੈਸਮੀਨ ਪੈਦਾ ਹੋਈ ਸੀਗੀ, ਉਸ ਸਮੇਂ ਵੀ ਚਲੋ ਅਸੀਂ ਡਾਕਟਰਾਂ ਦੇ ਕੋਲ ਕੇਅਰ ਵਾਸਤੇ ਜਾਂਦੇ, ਤੇ ਉਹ ਤੇ ਪਹਿਲਾਂ ਜਦੋਂ ਸਾਡੇ ਜਨਮ ਹੋਏ ਜਦ ਤਾਂ ਡਾਕਟਰ ਕਿਤੇ ਕਿਤੇ ਹੁੰਦੇ ਸੀਗੇ, ਪਤਾ ਨਹੀਂ ਕਿਹੜੇ ਹਿਸਾਬ ਨਾਲ ਅਸੀਂ ਪਲ ਪੁਲ ਕੇ ਨਾਲੇ ਤਕੜੇ ਹੱਟੇ ਗੱਟੇ। ਹੁਣ ਤਾਂ ਭਾਈ ਡਾਕਟਰਾਂ ਦੇ ਸਹਾਰੇ ਚੱਲਦਾ ਸਾਰਾ ਸਿਸਟਮ, ਟਾਈਮ ਟੂ ਟਾਈਮ doctor ਵੀ ਡਰਾ ਰੱਖਦੇ ਆ ਥੋੜੇ ਜਿਹੇ। ਹੁਣ ਤੁਹਾਨੂੰ ਡਾਕਟਰਾਂ ਨੇ ਕਿਹਾ ਕਿਹਾ ਤਾਂ ਤੁਸੀਂ ਦੱਸੋ ਮੈਨੂੰ ਹੁਣ ਪ੍ਰਾਹੁਣਾ ਸਾਹਿਬ।
ਨਹੀਂ, ਡਾਕਟਰ ਤਾਂ ਕਹਿੰਦੇ ਜੀ ਵੀ ਠੀਕ ਆ ਜੀ ਸਾਰਾ ਕੁਛ ਹੈ ਨਾ, ਅਤੇ ਬਾਕੀ ਕੇਅਰ ਰੱਖੋ ਕਹਿੰਦੇ ਆਪਣੀ, ਅਤੇ ਭਾਈ ਮਤਲਬ
ਅੱਛਾ,
ਖੁਰਾਕ ਰੱਖੋ,
ਹੂੰ।
ਖੁਰਾਕ ਰੱਖੋ।
ਫਲ ਫਰੂਟ ਰੱਖੋ।
ਫਰੂਟਸ ਵਗੈਰਾ ਖਾਓ, ਨਾਰੀਅਲ
ਫੋਨ ਵਗੈਰਾ ਧਿਆਨ ਰੱਖੋ।
ਹਾਂਜੀ, ਹਾਂ ਹਾਂ।
ਪਾਣੀ ਵਗੈਰਾ ਪੀਓ, ਖੁਸ਼ ਰਹੋ, ਆਪਣੇ ਘਰ ਵਾਲੇ ਨਾਲ ਰੱਜ ਕੇ ਲੜੋ।
ਹੂੰ।
<laughs>
ਮਤਲਬ ਦਿਮਾਗ ਤੇ ਸਟ੍ਰੈਸ ਨਹੀਂ ਰੱਖਣੀ, ਕੱਢ ਦੇ ਲਓ।
ਬਸ ਕੱਢ ਦੋ, ਦਿਮਾਗ 'ਚ ਟੈਨਸ਼ਨ ਨਹੀਂ ਰੱਖਣੀ।
ਹਾਂਜੀ ਹਾਂ।
ਹਾਂ, ਕਿਉਂਕਿ ਪਰਮਾਤਮਾ ਅੰਗ ਸੰਗ ਚਾਹੀਦਾ।
ਟੈਨਸ਼ਨ। ਹਾਂਜੀ ਹਾਂ।
ਆਪਣੀਆਂ ਫੇਵਰੇਟ ਫੇਵਰੇਟ ਚੀਜ਼ਾਂ ਖਾਓ, ਜਿਵੇਂ ਰਾਜਮਾ ਚੌਲ, ਕੜੀ ਚੌਲ,
ਇਹ ਜ਼ਿਆਦਾ ਮਸ਼ਹੂਰ ਹੈ, ਇਹ ਜ਼ਿਆਦਾ ਜੀ ਕਰਦਾ ਇਹ।
ਇਹ ਜ਼ਿਆਦਾ ਚੀਜ਼ਾਂ ਖਾਓ ਰੱਜ ਦੀਆਂ।
ਹੂੰ, ਜੋ ਜੀ ਕਰਦਾ।
ਕੋਈ ਵੀ ਚੀਜ਼ ਹੈ, ਪਤਾ ਪੁੱਤ, ਅੱਜ ਕੱਲ੍ਹ ਦਾ ਸਮਾਂ ਜਿਹੜਾ ਨਾ, ਜਿਹੜਾ ਤਲੀਆਂ ਹੋਈਆਂ ਚੀਜ਼ਾਂ ਤੋਂ ਹੁਣ ਥੋੜ੍ਹੀ ਜਿਹੀ ਅਵੋਇਡ ਕਰਨਾ ਹਨਾ,
ਹੂੰ ਪਰਹੇਜ਼ ਕਰਨਾ ਚਾਹੀਦਾ।
ਪਰਹੇਜ਼ ਰੱਖਣਾ, ਹਾਂਜੀ।
ਹਾਂ।
ਇਹ ਗੱਲਾਂ ਹੈ ਨਾ। ਦੇਖੋ, ਜੇ ਤਾਂ ਆਪਾਂ ਪੁਰਾਣੇ ਬਜ਼ੁਰਗਾਂ ਦੇ ਹਿਸਾਬ ਨਾਲ ਚੱਲੂਗੇ ਤਾਂ ਉਹ ਕੁਝ ਹੋਰ ਹਿਸਾਬ ਕਿਤਾਬ ਤਾਂ, ਹੁਣ ਦੇ ਲੇਟੈਸਟ ਕੰਮ ਆ ਜਿਹੜੇ ਉਹ ਹੋਰ ਹਿਸਾਬ ਕਿਤਾਬ ਵਾਲੇ ਆ।
ਹੂੰ। ਹਾਂਜੀ ਹਾਂ।
ਜ਼ਿਆਦਾ ਆਹ ਕੋਈ ਤਲੀਆਂ ਹੋਈਆਂ ਚੀਜ਼ਾਂ ਹੀ ਨਹੀਂ ਹੁੰਦੀਆਂ, ਆਹ ਨਾ ਨਿਊਡਲਸ ਹੁੰਦੇ ਤੇ ਅਸੀਂ ਕਦੇ ਖਾਧੇ ਤੇ ਤੇਰੇ ਟਾਈਮ ਦੇ ਵਿੱਚ ਜੈਸਮੀਨ,
ਹੂੰ।
ਹੂੰ
ਨਾ ਕਦੇ ਆਹ ਬਰਗਰਾਂ ਦਾ ਪਤਾ ਤਾਂ ਕੁਛ ਹੈ, ਇਹੀ ਚੀਜ਼ਾਂ ਹੁੰਦੀਆਂ ਸੀ। ਕਦੇ ਕਦੇ ਕੋਈ ਚੀਜ਼ ਗਏ ਰੋਪੜ ਤੇ ਖਾਲੀ ਤਲੀ ਤਲਾਈ ਨਹੀਂ। ਹੁਣ ਤਾਂ ਤੁਸੀਂ ਬੈਠੇ ਹੀ ਰੋਪੜ ਦੇ ਵਿੱਚ ਹੈ। ਫਿਰ ਇਹਨਾਂ ਚੀਜ਼ਾਂ ਦੀ ਸਾਨੂੰ ਥੋੜ੍ਹੀ ਜਿਹੀ ਗੌਰ ਕਰਨੀ ਪੈਣੀ ਹੈ। ਜਿਵੇਂ ਜਿਵੇਂ ਡਾਕਟਰ ਦੱਸਦੇ ਨੇ ਉਵੇਂ ਉਵੇਂ ਆਪਣਾ ਬਲੱਡ ਬਲੁੱਡ ਵਗੈਰਾ ਟਾਈਮ ਦਾ ਚੈੱਕ ਕਰਾਉਂਦੇ ਰਹੋ, ਸਾਰਾ ਕੁਛ ਹੈ ਨਾ।
ਹੂੰ।
ਜਿਹੜੀ ਕੇਅਰ ਹੈ, ਕੇਅਰ ਹੈ। ਬਾਕੀ ਹੁਣ ਜ਼ਿਆਦਾਤਰ ਤੂੰ ਗੁਰਬਾਣੀ ਦਾ ਪਹਿਲਾਂ ਵੀ ਜੁੜੀ ਵੀ ਹੈ, ਜ਼ਿਆਦਾ ਗੁਰਬਾਣੀ ਸੁਣਿਆ ਕਰ ਹਨਾ।
ਹੂੰ, ਸਭ ਤੋਂ ਜ਼ਿਆਦਾ ਵਧੀਆ
ਪਾਠ ਕਰਦੀ ਹਾਂ ਰੋਜ਼। ਹਾਂ,
ਹਾਂ, ਉਹ ਤਾਂ ਤੂੰ ਚੱਲ ਪਹਿਲੀ ਘੜੀ ਤੇ ਕਰਨੀ ਹੁੰਦੀ ਹੈ, ਕੁਛ ਥੋੜਾ ਜਿਹਾ ਕੁਛ ਤੋਂ ਐਕਸਟਰਾ ਕੀ ਕਰਨਾ ਵਾ, ਇਹਦੇ ਬਾਰੇ ਵਿਚਾਰ ਕਰਨੀ ਹੈ ਆਪਣੀ ਘਰ ਦੇ ਵਿੱਚ, ਠੀਕ ਹੈ ਨਾ ਗੱਲ?
ਗੱਲ।
ਐਕਸਟਰਾ ਨਾ ਮੇਰਾ ਬੁੱਕਸ ਪੜ੍ਹਨ ਨੂੰ ਬਹੁਤ ਦਿਲ ਕਰਦਾ ਵੀ ਮੈਂ ਨਵੀਂ ਨਵੀਂ ਚੀਜ਼ ਕੁਝ ਸਿੱਖਾਂ।
ਹਾਂ, ਬੁੱਕਸ ਵੀ ਕਿਤਾਬ ਜਿਹੜੀ ਬੁੱਕਸ ਵੀ ਪੜ੍ਹਨੀ ਹੈ, ਉਹਦਾ ਵੀ ਤੈਨੂੰ ਕੋਈ ਇਹ ਹੋਣਾ ਚਾਹੀਦਾ ਵੀ ਤੇਰੇ ਖਿਆਲ ਵੀ ਚੰਗੇ ਖਿਆਲ ਪੈਦਾ ਹੋਣ ਉਹਦੇ ਨਾਲ।
ਹੂੰ। ਬਸ ਸਾਰੇ ਵਾਸਤੇ ਚੰਗਾ ਹੀ ਸੋਚ।
ਪੋਜ਼ਿਟਿਵ ਥਿੰਕਿੰਗ, ਪੋਜ਼ਿਟਿਵ ਥਿੰਕਿੰਗ।
ਹਾਂ, ਪੋਜ਼ਿਟਿਵ ਥਿੰਕਿੰਗ ਵਾਲੀ, ਸਮਝ ਗਏ। ਗੁਰੂਆਂ ਦੀ ਕਹਾਣੀਆਂ ਪੜ੍ਹ ਲੈ, ਉਹਦੇ ਵਿੱਚ ਤੇ ਆਪਾਂ ਨੂੰ ਇੰਪ੍ਰੈਸ਼ਨ ਮਿਲਦੇ ਨੇ ਬਹੁਤ ਵਧੀਆ ਵਧੀਆ ਹਨਾ।
ਹੂੰ।
ਇਹਨਾਂ ਚੀਜ਼ਾਂ ਦਾ ਬਹੁਤ ਫਰਕ ਪੈਂਦਾ,
ਹੂੰ।
ਬਿਲਕੁਲ ਬਿਲਕੁਲ ਜੀ।
ਇਹਨਾਂ ਚੀਜ਼ਾਂ ਦਾ ਬਹੁਤ ਫਰਕ ਪੈਂਦਾ ਬੱਚੇ ਤੇ।
ਠੀਕ ਹੈ ਨਾ ਗੱਲ? ਬਾਕੀ ਜੋ ਆਵੇ ਜੀ ਰਾਜੀ।
ਜਿਹੋ ਜਿਹੀ ਆਪਣੀ ਸੋਚ ਹੁੰਦੀ ਹੈ, ਉਹੋ ਜਿਹੀ ਬੱਚੇ ਦੀ ਸੋਚ ਹੁੰਦੀ ਹੈ।
ਹਾਂਜੀ, ਬਿਲਕੁਲ ਬਿਲਕੁਲ।
ਪੋਜ਼ਿਟਿਵ ਸੋਚੋ।
ਜੇ ਚੰਗੀ ਬਾਣੀ ਪੜੂਗੇ ਤਾਂ ਨਿਆਣੇ ਦੇ ਚੰਗੇ ਸੰਸਕਾਰ ਹੋਣਗੇ, ਵੀ ਹਾਂ ਨਿਆਣੇ ਵੀ ਉੱਕਣ ਹੀ ਕਰਦੇ,
ਚੰਗਾ
ਹੂੰ।
ਚੰਗਾ
ਸੋਚਣਗੇ, ਹਾਂ।
ਹੂੰ।
ਸੋਚੂਗੇ ਤਾਂ ਉੱਕਣ ਹੀ ਨਿਆਣੇ ਦਾ ਹੋਊਗਾ।
ਹਾਂ।
ਜੋ ਆਪ ਕਰੂੰਗੇ ਉਹੀ ਨਿਆਣੇ ਦਾ ਹੁੰਦਾ ਉੱਕਣ।
ਪਹਿਲਾਂ ਸਾਨੂੰ ਥੋੜਾ ਜਿਹਾ ਕੁ ਵੀ ਜਿਵੇਂ ਕਹਿ ਦਈਏ ਵੀ ਜੱਗ ਜੀ ਵੀ ਲੱਗਦੀ ਸੀ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਮੀ ਵਾਲਾ ਕੰਮ ਆ।
ਤੇ ਹਾਂ, ਨਹੀਂ, ਹਾਂ, ਉਹ ਥੋੜਾ ਜਿਹਾ ਕਈ ਵਾਰ ਕਨਫਿਊਜ਼ ਹੋ ਜਾਂਦੇ ਆ ਵੀ ਥੋੜੀ ਜਿਹੀ ਸ਼ਰਮ ਕਰਕੇ ਵੀ ਚਲੋ ਨਹੀਂ ਦੱਸ ਸਕੇ ਹੈਗੇ ਇਹ ਤੁਹਾਨੂੰ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ।
ਹਨਾ। ਵੀ ਕਈ ਕਮੈਂਟਾਂ ਕਮੈਂਟ ਵੀ ਆਉਂਦੇ ਤੇ ਮਾੜੇ ਚੰਗੇ, ਚਲੋ ਜਿਸ ਤਰ੍ਹਾਂ ਦਾ ਬੰਦਾ ਹੈਗਾ ਉਵੇਂ ਦੇ ਕਮੈਂਟ ਕਰ ਦਿੰਦੇ ਆ, ਪਰ ਕਈ ਵਾਰ ਇੱਕੜ ਦਾ ਕਮੈਂਟ ਹੁੰਦਾ ਤਾਂ ਦਿਲ ਦੁਖਦਾ ਤਾ।
ਹੂੰ
ਸਹੀ ਗੱਲ ਹੈ।
ਨਾ।
ਉਹ ਨਹੀਂ ਚਲੋ।
ਲੱਗ ਗਈ ਰੋਣ।
ਨਾਨੀ ਬਣ ਗਈ ਤਾਂ ਰੋਣ ਲੱਗੀ ਉਹ ਖੁਸ਼ ਹੋ ਗਈ।
ਨਾਨੀ ਬਣ ਗਈ, ਖੁਸ਼ੀ ਹੋ ਗਈ।
<laughs>
ਹਾਂ, ਖੁਸ਼ੀ ਦੇ ਆਂਸੂ ਹੈ।
ਹਾਂ, ਉਹ
ਹੋਰ।
ਮਾਂ ਨੂੰ ਥੋੜਾ ਜਿਹਾ ਜ਼ਿਆਦਾ ਹੁੰਦਾ ਜਦ ਧੀ ਜਾਂ ਪੁੱਤ ਬਾਰੇ ਕੋਈ ਗਲਤ ਬੋਲਦਾ ਗੱਲ ਗੱਲ ਆਏ
ਕਮੈਂਟ।
ਉਹ ਚੱਲ ਕੋਈ ਨਾ।
ਕਦੇ ਸੁਣਿਆ ਨਹੀਂ ਉਹ ਗੱਲ। ਅਸ- ਅਸੀਂ ਕਹਿ ਦਿੰਦੇ ਹੁੰਦੇ ਤੇ ਵੀ ਸਾਨੂੰ ਮੰਮੀ ਮਾਂ ਫਲਾਣਾ ਐ ਕਹਿੰਦਾ, ਮੰਮੀ ਕਹਿ ਦਿੰਦੇ ਤੇ ਜੇ ਤੁਸੀਂ ਵੀ ਉਹਨਾਂ ਨੂੰ ਜਵਾਬ ਦੇ ਤਾਂ ਤੁਹਾਡੇ ਤੇ ਇਹਦੇ 'ਚ ਫਰਕ ਕਿਆ ਰਹਿ ਜਾਊਗਾ।
ਕੋਈ
ਆ
ਹੂੰ,
ਨਾਲੇ ਗੱਲ
ਏ ਸੁੱਖੋ ਰੋਂਦੀ ਆ।
ਉਹ ਦੁਨੀਆ ਦੀ ਆਪਣੀ ਆਪਣੀ ਦੁਨੀਆ ਦੀ ਆਪਣੀ ਆਪਣੀ ਸੋਚ ਹੁੰਦੀ ਹੈ।
ਹੂੰ ਨਾਲੇ ਹੁਣ ਜੇ ਸਾਨੂੰ ਮੰਨ ਲਓ ਸੌ ਚੋਂ ਪਚਾਨਵੇਂ ਬੰਦੇ ਸਾਨੂੰ ਸਾਨੂੰ ਸਹੀ ਗਿਣਦੇ ਆ, ਅਸੀਂ ਜੇ ਹੁਣ ਪੰਜ ਉਹਨਾਂ ਚੋਂ ਹੈਗੇ ਆ ਮਾੜੇ, ਹੁਣ ਅਸੀਂ ਉਹਨਾਂ ਨੂੰ ਸੁਧਾਰ ਥੋੜੀ ਸਕਦੇ ਆ ਜੀ,
ਬੋਲਦੇ ਬੋਲੀ ਜਾਂਦੇ ਹਾਂ। ਹਾਂ। ਹਾਂ,
ਬਿਲਕੁਲ ਬਿਲਕੁਲ ਬਿਲਕੁਲ
ਹਨਾ ਜੀ।
ਅਗਲੇ ਦੀ ਆਪਣੀ
ਬਿਲਕੁਲ।
ਇਹ ਬੰਦੇ ਦੀ ਆਪਣੀ ਬੰਦੇ ਦੀ ਆਪਣੀ ਸੋਚ ਹੁੰਦੀ ਹੈ ਜੀ।
ਜ਼ਿੰਮੇਵਾਰੀ ਦਾ ਫਰਕ ਹੁੰਦਾ ਹੈ, ਸਮਝ ਹੁੰਦੀ ਹੈ।
ਹਾਂ, ਬਸ ਹਾਂ, ਇੱਥੋਂ ਪਤਾ ਲੱਗਦਾ ਵੀ ਬੰਦੇ ਦੀ ਸੋਚ ਕਿਹੋ ਜਿਹੀ ਹੈ।
ਹਾਂਜੀ ਹਾਂ। ਹਾਂਜੀ ਹਾਂ ਹਾਂ, ਬਸ ਬਸ।
ਜੇ ਕੋਈ ਕਿਸੇ ਨੂੰ ਨਾ ਆਪਣੇ ਮੂੰਹ ਦੇ ਵਿੱਚ ਤੇ ਗਾਲਾਂ ਕੱਢਦਾ, ਉਹ ਗਾਲਾਂ ਸਭ ਤੋਂ ਪਹਿਲਾਂ ਉਹ ਆਪ ਸੁਣਦਾ, ਉਹਦੇ ਕੰਨਾਂ 'ਚ ਪੈਂਦੀਆਂ ਆਪ ਉਹਦੇ।
ਹਾਂਜੀ ਹਾਂ, ਫੇਰ ਦੂਏ ਨੂੰ।
ਕਿਸੇ ਦੀ ਮਾਂ ਭੈਣ ਕਰੂੰਗਾ, ਮੰਨ ਲਾ ਮਾਂ ਦੀ ਗਾਲ ਕੱਢੀ, ਕਿਸੇ ਨੂੰ ਭੈਣ ਦੀ ਗਾਲ ਕੱਢੀ, ਸਭ ਤੋਂ ਪਹਿਲਾਂ ਉਹਦੇ ਕੰਨ ਨੂੰ ਸੁਣੀ ਤਾਂ ਉਹਦੇ ਵੀ ਸੁਣੀ, ਉਹਦੇ ਵੀ ਭੈਣ ਹੈਗੀ, ਉਹਦੀ ਵੀ ਮਾਂ ਹੈਗੀ ਆ।
ਹੂੰ ਹੂੰ।
ਬਹੁਤ ਕੁਝ ਹੁੰਦੀਆਂ ਗੱਲਾਂ ਇਹ, ਪਰ ਰਾਜੀ ਰਹਿਣੇ ਯਾਰ, ਉਹ ਵੀ ਆਪਣੀ ਸੋਚ ਜਿਹੀ ਜੀ ਲੈ ਕੇ ਆਏ ਆ, ਉਹੀ ਜਿਹੀ ਸੋਚ ਮੈਂ ਕਹਿੰਦਾ ਵੀ ਉਹਨਾਂ ਦੇ ਧੀ ਪੁੱਤ ਦੀ ਵੀ ਨਾ ਹੋਵੇ, ਸਭ ਤੋਂ ਬੜੀ ਗੱਲ ਹੈ।
ਬਿਲਕੁਲ ਜੀ। ਹੂੰ ਹੂੰ। ਬਿਲਕੁਲ। ਹਾਂਜੀ ਹਾਂ।
ਕਿਉਂਕਿ ਜੇ ਉਹਦੇ ਧੀ ਪੁੱਤ ਨੂੰ ਵੀ ਉਹੋ ਜਿਹੀ ਸੋਚ ਆ ਗਈ ਤਾਂ ਉਹ ਵੀ ਅਸੀਂ ਗਾਲੀ ਗਲੋਚ ਵਾਲੀ ਪੈਦਾ ਹੋਣਗੇ ਜਾਂ ਪੁੱਠੇ ਸਿੱਧੇ ਕਿਸੇ ਨੂੰ ਕਮੈਂਟ ਕਰਨਗੇ, ਹਨਾ।
ਸਹੀ। ਹਾਂਜੀ ਹਾਂ।
ਤਾਂ ਮੈਂ ਕਹਿੰਦਾ ਵੀ ਪ੍ਰਮਾਤਮਾ ਇਹੋ ਜਿਹੇ ਮਾਂ-ਬਾਪ ਕਿਸੇ ਬੱਚੇ ਨੂੰ ਨਾ ਦੇਣ, ਜਾਂ ਉਹ ਬੱਚਾ ਵਿਚਾਰਾ ਕੋਈ ਚੰਗੀ ਪਰਵਰਿਸ਼ ਮਿਲ ਜਾਵੇ।
ਹੂੰ।
ਵਾਹਿਗੁਰੂ ਸੱਚਾ ਪਾਤਸ਼ਾਹ ਕਿਰਪਾ ਕਰੇ, ਕੋਈ ਸਮੱਤ ਆ ਜੇ ਉਹਨਾਂ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਸਮੱਤ ਆ।
ਹਾਂ, ਪਰ ਕਈ ਨਾ ਜਿੱਕਣਾ ਹੁਣ ਕਮੈਂਟ ਕਰ ਦਿੰਦੇ ਤੇ ਉਹਨਾਂ ਨੂੰ ਪਤਾ ਨਹੀਂ ਤਾਂ ਜੈਸਮੀਨ ਬਾਰੇ, ਮੰਨ ਕੇ ਚੱਲੀਏ।
ਹਾਂਜੀ ਹਾਂਜੀ ਹਾਂ।
ਕਈ ਲੋਕ ਹੁੰਦੇ ਆ ਇਸ ਤਰ੍ਹਾਂ ਵੀ ਚੱਲ ਸਰੀਰ ਫੁੱਲਣੇ ਨਾਲ ਸੋਚਦੇ ਆ ਵੀ ਚੱਲ ਵੈਸੇ ਹੀ ਮੋਟੀ ਆ, ਪਰ ਉਹ ਸੋਚਣਗੇ ਇੱਕ ਵਾਰ ਵੀ ਅਸੀਂ ਬਹੁਤ ਗਲਤ ਬੋਲਦੇ ਤੇ।
ਹੂੰ ਹੂੰ ਹੂੰ। ਬਿਲਕੁਲ।
ਸੋਚਣਗੇ ਉਹ ਅੱਜ ਦੇ ਦਿਨ, ਮੈਂ ਬਿਲਕੁਲ ਮੇਰਾ ਦਿਮਾਗ ਇਹ ਗੱਲ ਕਹਿੰਦਾ ਵੀ ਉਹ ਸੋਚਣਗੇ, ਆਪਣੇ ਆਪ ਨੂੰ ਕੋਸਣਗੇ ਜ਼ਰੂਰ ਵੀ
ਹੂੰ
ਵੀ ਅਸੀਂ ਗਲਤ ਕਿਹਾ, ਕਿਸੇ ਨੂੰ ਗਲਤ ਕਿਹਾ
ਅਸੀਂ ਗਲਤ ਬੋਲਦੇ ਤੇ।
ਹੂੰ
ਹੂੰ।
ਸੀ, ਵੀ ਚੰਗੀ ਗੱਲ ਨਹੀਂ ਸਾਡੇ ਵਾਸਤੇ।
ਪਰ ਫਿਰ ਵੀ ਕਿਸੇ ਦੇ ਧੀ ਪੁੱਤ ਨੂੰ ਗਲਤ ਬੋਲਣਾ ਆਪਣਾ ਤਾਂ ਕੋਈ ਹੱਕ ਨਹੀਂ ਹੈਗਾ, ਕਿਉਂਕਿ ਆਪਣੇ ਧੀ ਪੁੱਤ ਬਾਰੇ ਪਤਾ ਨਹੀਂ ਹੁੰਦਾ ਕਿਸੇ ਉਹਨਾਂ ਦੇ ਕਹੇ ਜੇ ਨਿਕਲਣੇ, ਉਹਨਾਂ ਨੂੰ ਨਹੀਂ ਪਤਾ।
ਹੂੰ ਹੂੰ
ਸਾਨੂੰ ਤਾਂ ਪਤਾ ਵੀ ਸਾਡੇ ਹੀਰੇ ਆ, ਔਰ ਹੀਰੇ ਹੋਣ ਸਭ ਦੇ ਹੀ ਹੋਣ, ਮੈਂ ਇੰਨੀ ਗੱਲ ਜ਼ਰੂਰ ਕਹਿੰਦੀ ਆ, ਪਰ ਨਹੀਂ ਪਤਾ ਹੁੰਦਾ ਵੀ ਕਿਸ ਤਰ੍ਹਾਂ ਦੇ ਨਿਕਲ ਜਾਣੇ ਆ।
ਬਿਲਕੁਲ। ਹੂੰ
ਪਰ ਕਿਸੇ ਨੂੰ ਬੋਲਣ ਲੱਗੇ ਨਾ ਪਹਿਲਾਂ ਥੋੜਾ ਜਿਹਾ ਸੋਚ ਲੈਣਾ ਚਾਹੀਦਾ
ਹੂੰ
ਚਲੋ ਕੋਈ ਨਾ, ਇਹ ਟੌਪਿਕ ਸੁਖਵੀਰ, ਇਹ ਟੌਪਿਕ ਨੂੰ ਬੰਦ ਕਰੋ।
ਵੀ ਆਪਣੇ ਆਪ ਪਰ ਨਿਗਾਹ ਮਾਰੋ।
ਜੇ ਆਪਾਂ ਕੋਈ ਮਾੜਾ ਬੋਲਦਾ ਪਿਆ ਬੋਲਦਾ, ਬੋਲੀ ਜਾਓ, ਰੱਜ ਕੇ ਬੋਲੋ, ਤੁਸੀਂ ਆਪਣਾ ਦਿਲ ਖੁਸ਼ ਕਰੋ, ਬਸ ਸਿੱਧੀ ਗੱਲ ਆ।
ਭਲਾ ਹੀ ਹੋਵੇ, ਗੱਲ ਖਤਮ, ਭਲਾ ਹੀ ਹੋਵੇ
ਅਸੀਂ ਅਸੀਂ ਨਹੀਂ ਪਰਵਾਹ ਕਰਦੇ ਉਹਨਾਂ ਦੀ, ਨਾ ਅਸੀਂ ਕਰਨੀ ਆ।
ਬਸ।
ਵਾਹਿਗੁਰੂ ਪਤਾ ਨਹੀਂ ਕਿੱਥੇ ਕਿਵੇਂ ਛਿੜ ਗਈ ਟੌਪਿਕ ਇਹ ਇਹ ਟੌਪਿਕ ਛੇੜਨਾ ਚਾਹੀਦਾ ਉਹਨਾਂ ਦੀ ਸਾਨੂੰ, ਉਹਨਾਂ ਦੀ ਤਾਂ ਗੱਲੇ ਨਾ ਕਰੋ, ਦਿਮਾਗ ਤੇ ਕੱਢੋ ਉਹਨਾਂ ਨੂੰ ਬਾਹਰ,
ਅਸੀਂ ਨਹੀਂ, ਉਹ ਵੀ ਠੀਕ ਆ ਚੱਲ, ਅਸੀਂ ਆਪਣੀ
ਹੁਣ ਜੀ
ਅਸੀਂ ਆਪਣੀ ਖੁਸ਼ੀ ਰੱਖੋ ਇੱਧਰ।
ਫੈਮਿਲੀ 'ਚ ਖੁਸ਼ ਰਹਿਣੇ ਚਾਹੀਦੇ ਆ ਬਸ।
ਹਾਂ,
ਹੂੰ
ਹੁਣ ਤੁਹਾਡੇ ਸਾਹਮਣੇ ਪ੍ਰੈਗਨੈਂਸੀ 'ਚ ਦੇਖੋ, ਜਦੋਂ ਚੱਲੀ ਆ ਰੋਸਟਿੰਗ ਵਾਲੀ ਵੀਡੀਓਜ਼ ਆਈ, ਤੁਹਾਨੂੰ ਲੱਗਦਾ ਇਫੈਕਟ ਪਿਆ?
ਹੂੰ ਨਹੀਂ,
ਆਪਾਂ ਇਫੈਕਟ ਨਹੀਂ ਪਿਆ
ਮੈਂ ਪਹਿਲੇ ਪਹਿਲਾਂ ਹੀ ਕਹਿ ਦਿੱਤਾ ਤੈਨੂੰ ਵੀ ਤੈਂ ਇਫੈਕਟ ਕਰਨਾ ਨਹੀਂ ਹੈਗਾ।
ਹੂੰ
ਕਰਨਾ ਨਹੀਂ ਆਏ ਵੀ ਮਹਾਰਾਜ ਹੈਗਾ।
ਮੇਰੇ ਦਿਮਾਗ ਨੇ ਜ਼ਰੂਰ ਇੱਕ ਵਾਰ ਉਹ ਕਰ ਲਿਆ ਤਾਂ ਵੀ ਸ਼ਾਇਦ ਜੈਸਮੀਨ ਪਰ ਦਿਮਾਗ ਪਰ ਕੋਈ ਅਸਰ ਨਾ ਚੱਲ ਜਾਵੇ।
ਹੂੰ
ਨਹੀਂ, ਉਹਨਾਂ ਦੀਆਂ ਚੰਗੀਆਂ ਗੱਲਾਂ ਕੈਚ ਵੀ ਕਰੀਆਂ, ਜੋ ਉਹਨਾਂ ਨੇ ਗੱਲਾਂ ਕਹੀਆਂ ਉਹ
ਹਾਂ, ਚੰਗੀਆਂ ਗੱਲਾਂ ਵੀ ਹੋਈਆਂ ਜਿੱਥੇ ਬੱਚਾ
ਹਾਂ,
ਕੈਚ ਵੀ ਕਰੀਆਂ, ਇਹੋ ਜਿਹੀਆਂ ਗੱਲ।
ਸੁਧਰ ਜਾਂਦਾ। ਹਾਂ
ਹਲੇ ਮੰਮੀ ਜ਼ਰੂਰ ਗਾਲਾਂ ਕੱਢ ਦਿੰਦੇ, ਮੈਂ ਮੰਮੀ ਨੂੰ ਕਹਿ ਦਿੰਦੀ, ਮੈਂ ਕਿਹਾ ਮੰਮੀ ਤੁਸੀਂ ਉਹਨਾਂ ਨੂੰ ਗਾਲਾਂ ਕੱਢਦੇ, ਅੱਧੇ ਦਾ ਪਾਪ ਉਹਨਾਂ ਦੇ ਵੈਸੇ ਹੀ ਧੋ ਹੋਈ ਜਾਂਦੇ।
ਹਾਂ, ਇਹ ਵੀ ਗੱਲ ਹੈ ਕਿ ਅਸੀਂ ਮਾੜਾ ਬੋਲਾਂਗੇ ਕਿਸੇ।
ਗੱਲ ਇਹ ਆ, ਆਪਾਂ ਕਿਸੇ ਨੂੰ ਕੁਛ ਨਹੀਂ ਕਹਿਣਾ, ਠੀਕ ਆ, ਚੱਲੀ ਜਾਣ ਦੋ।
ਹਾਂ, ਨਹੀਂ ਮੰਮੀ ਮੰਮੀ ਵੀ ਤਾਂ ਬੋਲਦੀ ਸੀ ਕਿਉਂਕਿ ਦਿਲ ਇਹਨਾਂ ਦਾ ਵੀ ਦੁਖਦਾ ਤਾਂ ਇਹ ਵੀ ਇੱਕ ਮਾਂ ਏ।
ਗੱਲ ਹੈ ਹੀ ਹੈ ਹੀ ਹੈ।
ਹੂੰ
ਹਾਂ, ਮਾਵਾਂ ਨੂੰ ਤਾਂ ਜ਼ਿਆਦਾ ਹੁੰਦਾ।
ਆਪਣੇ ਧੀ ਪੁੱਤ ਨੂੰ ਕੋਈ ਬੋਲਦਾ ਹੈ।
ਗੁੱਸਾ ਤਾਂ ਆ ਹੀ ਜਾਂਦਾ ਏ, ਜਦੋਂ ਕੋਈ ਬੋਲਦਾ ਫਿਰ ਗੁੱਸਾ ਤਾਂ ਆ ਹੀ ਜਾਂਦਾ ਏ।
ਮੰਮੀ ਦੀ ਤਾਂ ਪਾਪਾ ਨੇ YouTube delete ਕਰਤੀ।
ਗੁੱਸਾ ਤਾਂ ਆਏਗਾ।
ਇਹਦਾ ਮੋਬਾਈਲ ਦੇ ਵਿੱਚ ਤਾਂ ਮੈਨੂੰ YouTube ਕਰਨੀ ਪਈ ਇਹ ਰਾਜ, ਤਾਂ ਫਿਰ ਮੈਂ ਇਹਨੂੰ ਕਿਹਾ ਵੀ ਬਾਕੀ ਨੇ ਵੀ ਫੋਨ ਨਹੀਂ ਦੇਣਾ ਇਹਨੂੰ। ਫਿਰ ਉਹਦੇ ਬਾਅਦ ਸੰਦੀਪ ਸੰਦੀਪ ਨੇ ਵੀ ਮੈਂ ਕਿਹਾ, ਮੈਂ ਕਿਹਾ ਕਿ ਤੂੰ ਸਮਝਣਾ ਗੱਲ, ਕਹਿੰਦੀ ਸਮਝ ਗਈ ਵੀਰ ਜੀ, ਮੈਂ ਨਹੀਂ YouTube ਦੇਖਦੀ ਹੈਗੀ। ਮੈਂ ਕਿਹਾ ਤੁਸੀਂ YouTube ਦੇਖੀ ਜਾਓ, ਆਪਣਾ ਦਿਮਾਗ ਖਰਾਬ ਕਰੀ ਜਾਓ।
ਹੂੰ।
ਜਾਂ ਤੁਸੀਂ ਕੋਈ ਚੀਜ਼ ਸਾਹਮਣੇ ਦੇਖੋਗੇ ਤਾਂ ਤੁਹਾਡੇ ਦਿਮਾਗ ਤੇ ਅਸਰ ਹੋਣਾ ਹੀ ਹੋਣਾ, ਮਾੜਾ ਬੋਲਦਾ ਚੰਗਾ ਬੋਲਦਾ।
ਨਹੀਂ, ਅਸਰ ਤਾਂ
ਪਿੱਛੇ ਗੱਲ ਸੁਣੋ, ਤੁਸੀਂ ਪਹਿਲੀਆਂ ਪੰਜ ਸੱਤ ਕੁ ਵੀਡੀਓ ਦੇਖੀਆਂ, ਉਹਨਾਂ ਦਾ ਤੁਹਾਡਾ ਦਿਮਾਗ ਖਰਾਬ ਹੋ ਗਿਆ। ਇਹਦੀ ਤਾਂ ਸੌ ਵੀਡੀਓ ਆ ਗਈਆਂ ਜੈਸਮੀਨ ਦੀ ਤਾਂ।
ਹੂੰ ਮੈਂ ਸਮਝ
ਸਾਡੀ ਤਾਂ ਹੁਣ ਵੀ ਨਹੀਂ ਬੰਦ ਹੁੰਦੀਆਂ ਜੀ ਆਪਾਂ,
ਹਾਂ,
ਨਹੀਂ ਹੁੰਦੀਆਂ।
ਪਰ
ਦੋ ਚਾਰ ਚੈਨਲ ਵਾਲੇ ਚੱਲੇ ਜਾਂਦੇ।
ਦੇਖੋ
ਪਰ ਪਤਾ ਗੱਲ ਕਿਆ ਜੀ ਡੈਡੀ, ਬ- ਇਹ ਮੈਂ ਇੱਕ ਗੱਲ।
ਕੁੱਤੇ ਦਾ ਕੰਮ ਕੀ ਹੁੰਦਾ? ਭੌਂਕਣਾ, ਹਨਾ?
ਹਾਂਜੀ ਹਾਂ ਹਾਂ।
ਉਹਨੇ ਭੌਂਕਣਾ ਹੀ ਭੌਂਕਣਾ, ਬਸ ਉਹਨੇ ਭੌਂਕਣਾ, ਉਹਨੂੰ ਰੋਟੀ ਮਿਲਦੀ ਹੈ,
ਬਸ
ਹੂੰ ਸਹੀ ਗੱਲ ਆ।
ਬਸ
ਠੀਕ ਹੈ ਨਾ, ਤਾਂ ਭੌਂਕਦਾ। ਜਿੱਦਣ ਉਹ ਰੋਟੀ ਮਿਲਣ ਤੇ ਹਟ ਗਈ ਨੇ, ਭੌਂਕਣ ਤੇ ਹਟ ਜਾਣਾ।
ਸਹੀ ਗੱਲ ਹੈ।
ਅਬ ਆਪਣੇ ਦਿਮਾਗ ਦੇ ਵਿੱਚ ਗੱਲ ਪਾਓ, ਕੁੱਤੇ ਦਾ ਕੰਮ ਕੀ ਹੈ ਪਹਿਲਾਂ ਮੈਨੂੰ ਦੱਸੋ।
ਹੂੰ
ਕੁੱਤੇ ਦਾ ਕੰਮ ਤਾਂ ਭੌਂਕਣਾ।
ਬਿਲਕੁਲ।
ਉਹ ਤਾਂ ਭੌਂਕੂਗਾ ਤੁਹਾਡੇ ਲਈ ਜੇ ਤੁਸੀਂ ਇਹਨੂੰ ਰੋਟੀ ਪਾਉਂਗੇ। ਜਿੱਦਾਂ ਤੁਸੀਂ ਰੋਟੀ ਪਾਉਣ ਤੇ ਹਟ ਕੇ ਸਮਝ ਲਓ ਉਹਨੇ ਭੌਂਕਣ ਤੇ ਹਟ ਜਾਣਾ। ਹੁਣ ਸਾਡੇ ਜਰੀਏ ਉਹਨੂੰ ਰੋਟੀ ਮਿਲਦੀ ਹੈ ਤਾਂ
ਹੂੰ
ਬਸ ਬਸ, ਗੱਲ ਤਾਂ ਹੈ।
ਭੌਂਕਦੇ ਆ, ਨਹੀਂ ਜੇ ਸਾਡੇ ਜਰੀਏ ਜਦ ਰੋਟੀ ਮਿਲਣ ਤੇ ਹਟ ਗਈ, ਲਾਵਣਾ ਜਿਹਦੇ ਹਟ ਜਾਣਾ।
ਹੂੰ।
ਮੈਂ ਵੀ ਦੱਸਤਾ,
ਨਾ
ਸਹੀ ਗੱਲ ਹੈ ਜੀ।
ਜਿੱਦਣ ਉਹਨਾਂ ਨੂੰ ਸਾਡੀ ਵੀਡੀਓ ਪਾਏ ਤੇ ਪੈਸੇ ਨਾ ਆਏ, ਉਹਤੇ ਬਾਅਦ ਵਿੱਚ ਜੇ ਵੀਡੀਓ ਬਣਾਤੀ ਉਹਨੇ ਤਾਂ ਤਾਂ ਉਹ ਬੰਦੇ ਦੇ ਪੁੱਤ ਹੈ,
ਹੂੰ
ਨਹੀਂ ਫਿਰ ਮੈਂ ਹੁਣ ਮੇਤੇ ਕਾਹਨੂੰ ਸੁਣਨਾ।
ਆ ਚਲੋ ਕੋਈ ਨਾ ਯਾਰ।
ਨਹੀਂ, ਇੱਕ ਗੱਲ ਹੋਰ ਵੀ ਆ, ਕਈ ਚੱਲ ਕੋਈ ਨਾ, ਇੱਕ ਮਿੰਟ, ਕਈ ਭੈਣਾਂ ਨੇ ਮੈਨੂੰ ਬਾਹਰ ਤੇ ਫੋਨ ਕਰੇ ਵੀ ਤੂੰ ਇੱਕ ਮਾਂ ਏ, ਤੂੰ ਬੋਲ।
ਹਾਂ, ਸਹੀ ਗੱਲ ਆ। ਮੈਂ ਕਹਿੰਦਾ ਫਿਰ ਟੌਪਿਕ ਕਰ ਦੋ ਬੰਦ ਇਹਨੂੰ, ਇਹ ਹੋਰਲੇ ਪਾਸੇ ਲੈ ਜਾਣੇ ਗੱਲ, ਆਪਾਂ ਉੱਧਰ ਨਾ ਜਾਓ।
ਮੈਂ ਕਿਹਾ ਨਹੀਂ, ਵੀ ਉਹ ਬੋਲੂਗਾ, ਮੈਂ ਨਹੀਂ ਬੋਲਣਾ ਹੈਗਾ,
ਹੂੰ
ਮਾਲਕ ਬੋਲੂਗਾ
ਪਰਮਾਤਮਾ ਬੋਲੂਗਾ ਆਪ, ਵੀ ਮੈਨੂੰ ਤਾਂ ਘਰਦਿਆਂ ਨੇ ਨਾ ਕਰੀ ਹੋਈ ਹੈ।
ਹੂੰ
ਕਈ ਵਾਰ ਦੇਖ ਕੇ ਤਾਂ ਮਨ ਕਰਦਾ ਵੀ ਮੈਂ ਬੋਲਾਂ ਲੈ, ਪਰ ਨਹੀਂ, ਫਿਰ ਮੈਂ ਕਹਿੰਦੀ
ਹੂੰ। ਵੀਡੀਓ ਤਾਂ ਵੀਡੀਓ ਫੋਨ ਤਾਂ ਮੰਮੀ ਐਂ ਵੀ ਕਹਿੰਦੇ ਆ ਜੀ ਲੋਕ ਜਿਹੜੇ ਆਪਾਂ ਨੂੰ ਡੇਲੀ ਰੂਟੀਨ 'ਚ ਦੇਖਦੇ, ਉਹ ਕਹਿੰਦੇ ਵੀ ਜੇ ਤੁਸੀਂ ਨਹੀਂ ਬੋਲਣਾ ਅਸੀਂ ਵੀਡੀਓ ਪਾ ਕੇ ਬੋਲਦੇ ਆ।
ਹਾਂ ਹਾਂ, ਵੀ ਅਸੀਂ ਬੋਲ ਦਿੰਦੇ ਆ।
ਹਾਂ, ਕਹਿੰਦੇ ਆ
ਹਾਂ, ਅਸੀਂ ਬੋਲਦੇ ਆ ਵੀ, ਪਰ ਆਪਾਂ ਫੇਰ ਵੀ ਕਹੀਦਾ ਵੀ
ਹਾਂ, ਬੋਲ ਦਿੰਦੇ ਆ।
ਦੇਖੋ ਹੁਣ, ਹਾਂ
ਨਹੀਂ, ਜੇ ਕੁੱਤਾ ਭੌਂਕਦਾ ਭੌਂਕੀ ਜਾ।
ਓਕੇ ਯਾਰ ਹਾਂ।
ਨਹੀਂ ਸਮਝੋ ਸਮਝੋ, ਉਹ ਇਹਦਾ ਮਤਲਬ ਉਹ ਤਾਂ ਕਹਿੰਦੇ ਨੇ, ਉਹ ਸਾਡੀ ਵੀਡੀਓ, ਉਹਨਾਂ ਦੀ ਵੀਡੀਓ ਨੂੰ ਵਾਚ ਕਰ ਜਾਂਦੇ ਨੇ,
ਹਾਂਜੀ ਹਾਂ ਹਾਂ
ਹੂੰ।
ਉਹਨਾਂ ਨੂੰ ਦੇਖਦੇ ਆ, ਉਹਨਾਂ ਨੂੰ ਤਕਲੀਫ ਹੁੰਦੀ ਹੈ। ਉਹ ਦੇਖੋ ਇਹਨਾਂ ਨੂੰ YouTube ਪਰ ਲਾ ਲਓ, ਸੋਸ਼ਲ ਮੀਡੀਆ ਤੇ ਬਹੁਤ ਸਾਰਾ ਗੰਦ ਪਿਆ ਹੈ।
ਹਾਂ, ਬਸ ਬਸ। ਹੂੰ।
ਉਹ ਗੰਦ ਤੱਕ ਸਾਨੂੰ ਜਾਣ ਦੀ ਜ਼ਰੂਰਤ ਹੀ ਨਹੀਂ, ਜਿੱਧਰ ਸਾਨੂੰ ਚੰਗਾ ਲੱਗਦਾ ਉੱਧਰ ਜਾਓ।
ਬਿਲਕੁਲ।
ਹਾਂ, ਅਸੀਂ ਤਾਂ ਕਦੇ ਇਹ ਵੀ ਨਹੀਂ ਕਿਹਾ, ਚਲੋ ਜੈਸਮੀਨ ਜੇ ਤੂੰ ਅੱਗੇ ਕਹਿੰਦੀ ਹੈ ਤਾਂ ਅੱਗੇ ਨੂੰ ਕਹਿਣਾ ਨਹੀਂ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜਾਂ ਸਾਨੂੰ ਦੇਖੋ, ਜਿਹੜਾ ਨੂੰ ਜੀ ਕਰਦਾ ਸਾਨੂੰ ਦੇਖੋ, ਨਹੀਂ ਤਾਂ ਅਸੀਂ ਆਪਣੀ ਲਾਈਫ ਹੈ ਜਿਹੜੀ ਉਹ ਅਸੀਂ ਆਪਣੀ YouTube ਪਰ ਸਟੋਰ ਕਰ ਰਹੇ ਹਾਂ।
ਹੂੰ ਹੂੰ।
ਜੈਸਮੀਨ ਦੇ ਵਿਆਹ ਤੋਂ ਲੈ ਕੇ ਦੇਖ ਲੈ ਹੁਣ ਅੱਗੇ ਕਿੰਨੇ ਹੋਣਗੇ, ਜਿੱਦਣ ਮਰਜ਼ੀ ਜੋ ਮਰਜ਼ੀ ਕੱਢ ਕੇ ਆਪਣਾ ਦੇਖ ਲਓ ਬੈਠ ਕੇ।
ਬਿਲਕੁਲ ਬਿਲਕੁਲ, ਹਾਂ
ਨਹੀਂ ਐਨੀ ਲਾਈਫ ਸਟੋਰ ਕਿਤੇ ਹੁੰਦੀ ਹੈ? ਨਹੀਂ ਹੁੰਦੀ।
ਸਹੀ ਗੱਲ ਹੈ।
ਆਪਾਂ ਜਦੋਂ ਮਰਜ਼ੀ ਜਦੋਂ ਮਰਜ਼ੀ ਅਸੀਂ ਆਪਣੀ ਲਾਈਫ ਦੇਖ ਸਕਦੇ, ਡੇਲੀ ਰੂਟੀਨ ਸਾਨੂੰ ਪਤਾ ਵੀ ਇੰਨੀ ਤਰੀਕ ਨੂੰ ਅਸੀਂ ਆਹ ਚੀਜ਼ ਬਣਾਈ ਸੀ ਜਾਂ ਸਾਡਾ ਆਹ ਅਸੀਂ ਫਲਾਣੇ ਦੇ ਆਹ ਗੱਲ ਹੋ ਗਈ ਸੀ ਜਾਂ ਰਿਸ਼ਤੇਦਾਰੀ 'ਚ ਗਏ, ਇਹ ਉਹ, ਇੰਨੀ ਗੱਲਾਂ ਨਹੀਂ ਯਾਦ ਰਹਿੰਦੀਆਂ।
ਨਹੀਂ ਹੁੰਦੀ ਜੀ, ਨਹੀਂ ਹੁੰਦੀ। ਹਾਂਜੀ ਹਾਂ,
ਜੇ ਹੁਣੇ ਕਿਸੇ ਨੂੰ ਕੁਐਸਚਨ ਕਰਦੀ ਵੀ ਤੂੰ ਆਪਣੀ ਮਾਸੀ ਕੋ ਘਰ ਜਾ ਕੇ ਤੇ ਦਿਨ ਪਤਾ ਯਾਦ ਆ ਕੋਈ?
ਬਿਲਕੁਲ ਬਿਲਕੁਲ। ਹੂੰ
ਇਹਨੇ ਕਹਿਣਾ ਕਿ ਤਾਂ ਹੈ ਤੇ ਸਾਲ ਕੁ ਹੋ ਗਿਆ, ਪਤਾ ਨਹੀਂ ਕਿਹੜਾ ਦਿਨ ਤੱਕ ਹੀ ਨਹੀਂ, ਪਰ ਕਿਹੜੇ ਕੱਪੜੇ ਪਾ ਕੇ ਗਏ ਤੇ ਉਹ ਵੀ ਨਹੀਂ ਯਾਦ, ਕਿ ਗ- ਗੱਡੀ ਵਿੱਚ ਗਏ ਤੇ ਮੋਟਰਸਾਈਕਲ ਤੇ ਗਏ ਤੇ ਗਏ ਤੇ ਸ਼ਾਇਦ ਇੱਕ ਅੱਧਾ ਪੁਆਇੰਟ ਇਹ 'ਚ ਯਾਦ ਹੋਊਗਾ, ਪਰ ਆਪਣੇ ਕੋਲ ਤਾਂ ਰਿਕਾਰਡ ਪਿਆ ਹੈ।
ਹੂੰ। ਹਾਂਜੀ ਹਾਂ, ਸਹੀ ਗੱਲ ਹੈ। ਹਾਂਜੀ ਹਾਂ। ਹੂੰ, ਨਾਲੇ ਲੋਕ ਤਾਂ ਪੈਸੇ ਦੇ ਕੇ ਮੂਵੀਆਂ ਬਣਵਾਉਂਦੇ ਆ ਜੀ, ਅਸੀਂ ਤਾਂ ਸਾਰੀ ਜ਼ਿੰਦਗੀ ਫ੍ਰੀ ਚ ਰਿਕਾਰਡ। ਲੋਕ ਤਾਂ ਲੋਕ ਤਾਂ ਇਕੱਲਾ ਵਿਆਹ ਰਿਕਾਰਡ ਕਰਾਉਂਦੇ ਆ ਜੀ ਪੈਸੇ ਦੇ ਕੇ,
ਹਾਂ, ਅਸੀਂ ਆਪਣੀ ਲਾਈਫ ਰਿਕਾਰਡ ਕਰ ਰਹੇ ਹਾਂ।
ਅਸੀਂ ਆਪਣੀ ਲਾਈਫ ਰਿਕਾਰਡ ਕਰ ਰਹੇ ਹਾਂ ਜੀ ਪੂਰੀ।
ਹਾਂ, ਇਹ ਗੱਲ ਹੈ, ਬਹੁਤ ਪਿਆਰ ਤੇ ਮੁਹੱਬਤ ਨਾਲ ਆਪਣਾ।
ਹਾਂਜੀ ਹਾਂ।
ਦੇਖੋ ਮੈਂ ਸਿੱਧੀ ਜਿਹੀ ਗੱਲ ਦੱਸਾਂ, ਆਪਣਾ ਰਿਜ਼ਕ ਵੀ ਹੈਗਾ ਜਿਹੜੀ ਵੀਡੀਓ ਬਣਾ ਕੇ ਪਾਉਂਦੇ ਆਪਾਂ,
ਹਾਂਜੀ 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 ਹਾਂਜੀ, ਬਿਲਕੁਲ ਜੀ।
ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਆਪਣੇ ਕੰਮ ਤੇ ਫੋਕਸ ਕਰਨਾ ਹਨਾ।
ਬਿਲਕੁਲ ਜੀ।
ਦੇਖੋ ਬੜੀਆਂ ਬੜੀਆਂ ਕੰਪਨੀਆਂ ਗੱਡੀਆਂ ਬਣਾਉਂਦੀਆਂ, ਕਿਸੇ ਦੀ ਗੱਡੀ ਪਿੱਟ ਜਾਂਦੀ ਹੈ, ਕਿਸੇ ਦੀ ਚੱਲਦੀ ਰਹਿੰਦੀ ਆ, ਉਹ ਲੋਕਾਂ ਪਰ ਉਹਨਾਂ ਨੂੰ ਉਹਨਾਂ ਤੱਕ ਥੋੜ੍ਹਾ, ਲੋਕਾਂ ਤੱਕ ਮਤਲਬ ਥੋੜ੍ਹਾ।
ਹੂੰ।
ਜੇ ਹੁਣ ਮੰਨ ਲੈ ਵੀ ਬੀ ਐਮ ਡਬਲਿਊ ਕਿਸੇ ਨੇ ਗੱਡੀ ਕਢਾ ਕਢਾਈ ਹੈ, ਉਹਦੇ ਵਿੱਚ ਕੋਈ ਫਾਲਟ ਆ ਗਿਆ, ਉਹ ਕੱਢ ਲੂਗਾ ਦੋ ਦਿਨ ਗਾਲਾਂ ਕਿਸੇ ਜਿਹਨੇ ਬੀ ਐਮ ਡਬਲਿਊ ਦੇ ਮਾਲਕ ਆ, ਉਹਨੂੰ ਕੀ ਫਰਕ ਹੈ ਬਾਈ?
ਬਿਲਕੁਲ। ਹੂੰ, ਸਹੀ ਗੱਲ।
ਹਾਥੀ ਨੂੰ ਕੀ ਫਰਕ ਹੈ, ਕੁੱਤੇ ਭੌਂਕਦੇ ਆ, ਲੋੜ ਹੀ ਨਹੀਂ ਹੈਗੀ।
ਬਿਲਕੁਲ ਬਿਲਕੁਲ ਜੀ, ਹਾਂ।
ਉਹ ਕਹਿੰਦਾ ਵੀ ਚੱਲੀ ਜਾਂਦੇ, ਇਹਨਾਂ ਨੇ ਹਟ ਜਾਣਾ ਬੋਲ ਬੋਲ ਕੇ ਆਪੇ। ਆਪਾਂ ਆਪਣੀ ਮਸਤੀ ਦੇ ਨਾਲ ਚੱਲਦੇ ਰਹੋ।
ਹੂੰ।
ਆਪਣੀ ਲਾਈਫ ਦੇ ਵਿੱਚ ਜਿਹੜਾ ਸਾਨੂੰ ਇਹ ਬਿਜ਼ਨਸ ਮਿਲਿਆ ਹੋਇਆ, ਨਾਲੇ ਸਾਡੀ ਲਾਈਫ ਹੈ, ਕੋਈ ਅਸੀਂ ਸਪੈਸ਼ਲ ਉਹ ਨਹੀਂ ਕਰਦੇ, ਅਸੀਂ ਆਪਣੀ ਲਾਈਫ ਦਾ ਮੂਵਮੈਂਟਸ ਹੈ ਲੋਕਾਂ ਦੇ ਅੱਗੇ ਸ਼ੇਅਰ ਕਰਦੇ।
ਬਿਲਕੁਲ ਬਿਲਕੁਲ। ਹੂੰ
ਬਹੁਤ ਵੱਡੀ ਗੱਲ ਹੁੰਦੀ, ਕੋਈ ਕਰਕੇ ਦੇਖੇ ਫਿਰ ਪਤਾ ਲੱਗਦਾ। ਕੰਮ ਅਹ ਕਰਨਾ ਸੌ ਕਹਿਣਾ ਸੌਖਾ ਹੁੰਦਾ ਵੀ ਐਂ ਚੱਕ ਕੇ ਘੁਮਾ ਲਓ ਜੀ, ਐਂ ਕਰਕੇ ਵੀਡੀਓ ਪਾ ਦਿੰਦੇ ਵੀ ਵੀ ਜੇ ਸਾਨੂੰ ਜੇ ਐਂ ਕਰਕੇ ਵੀਡੀਓ ਪਾ ਦਿੰਦੇ ਜਾਂ ਐਂ ਕਰਕੇ ਐਂ ਅਸੀਂ ਕਰ ਦਿੰਦੇ ਆ, ਫਿਰ ਤੁਸੀਂ ਸਾਨੂੰ ਦੇਖਦੇ ਕਾਹਤੇ?
ਹੂੰ ਹੂੰ
ਤੁਸੀਂ ਆਪਣਾ ਹੋਰ ਕੁਝ ਦੇਖੋ। ਤੁਸੀਂ ਇਹਦਾ ਮਤਲਬ ਵਿਹਲੇ ਆ ਉਹ ਲੋਕ ਜਿਹੜੇ ਪਸੰਦ ਨਹੀਂ ਕਰਦੇ ਸਾਡੀ ਵੀਡੀਓ ਨੂੰ, ਫਿਰ ਵੀ ਦੇਖਦੇ ਆ, ਉਹ ਵਿਹਲੇ ਆ।
ਹੂੰ। ਸਹੀ ਗੱਲ ਹੈ ਜੀ। ਬਿਲਕੁਲ ਬਿਲਕੁਲ। ਹੂੰ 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 ਹੂੰ
ਉਹਨਾਂ ਨੂੰ ਮਤਲਬ ਇਹ ਨਹੀਂ ਬਸ ਉਹ ਨੁਕਤਾਚੀਨੀ ਕਰਨੇ ਵਾਲੇ। ਚਲੋ ਮੈਂ ਮੈਂ ਤਾਂ ਟੌਪਿਕ ਬੰਦ ਕਰੀ ਜਾਂਦਾ, ਤੁਸੀਂ ਉੱਧਰ ਨੂੰ ਛੇੜ ਲੈਂਦੇ ਫਿਰ।
ਹੂੰ
ਮੰਮੀ ਨੇ ਕਹਿਣਾ, ਨਹੀਂ ਜੀ ਇੱਕ ਗੱਲ ਮੈਂ, ਮੰਮੀ ਨੇ
ਹਾਂ
ਹੂੰ।
ਨਹੀਂ ਜੀ ਇੱਕ ਗੱਲ ਮੈਂ, ਮੰਮੀ ਦੀ ਗੱਲ ਕਰਦੀ ਆ ਮੈਂ ਵੀ ਮੰਮੀ ਨੇ ਐਂ ਕਹਿਣਾ।
ਨਹੀਂ ਨਹੀਂ ਨਹੀਂ, ਉਹ ਕੋਈ ਨਹੀਂ ਹੈਗੀ ਗੱਲ।
ਕੋਈ ਗੱਲ
ਨਹੀਂ ਚਲੋ।
ਚਲੋ ਅੱਜ ਆਪਾਂ ਪੂਰੀ
ਨਹੀਂ, ਬਸ ਪਰਮਾਤਮਾ
ਹੁਣ ਮਾ
ਪਬਲਿਕ ਦੇ ਵਿੱਚ ਆਪਾਂ ਨੇ ਇੱਕ ਆਪਣੀ ਖੁਸ਼ੀ ਸ਼ੇਅਰ ਕੀਤੀ ਹੈ ਸਾਡੀ ਫੈਮਿਲੀ ਕੋਲ, ਕਿਉਂਕਿ YouTube ਸਾਡੀ ਫੈਮਿਲੀ ਹੈ, ਠੀਕ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ, ਸਾਡੀ ਮੇਰੀਆਂ ਬਹੁਤ ਭੈਣਾਂ ਨੂੰ ਪਹਿਲਾਂ ਨੌਲੇਜ ਹੈਗੀ ਵੀ ਹੈ, ਉਹਨਾਂ ਨੇ ਸਾਨੂੰ ਸੁਝਾਅ ਵੀ ਦਿੱਤੇ ਹਰ ਇੱਕ ਚੀਜ਼ ਦਾ, ਠੀਕ ਹੈ ਨਾ। ਤੇ ਉਹ ਭੈਣਾਂ ਨੇ ਹੀ ਸਾਨੂੰ ਸਪੈਸ਼ਲ ਕਰਕੇ ਰੋਕਿਆ ਵੀ ਨੇਤਰ ਵੀਰ ਤੁਸੀਂ ਹੱਲ ਸ਼ੋਅ ਨੋ ਸ਼ੋਅ ਨਾ ਕਰਿਓ ਇਹ ਚੀਜ਼ ਨੂੰ,
ਰੁਕ ਜੋ, ਸ਼ੋ ਨਾ ਕਰਿਓ।
ਹੂੰ।
ਵੀ ਬਹੁਤ ਮਾੜੇ ਲੋਕ ਵੀ ਬੈਠੇ ਨੇ, ਹਨਾ।
ਬਿਲਕੁਲ ਜੀ ਬਿਲਕੁਲ।
ਵੀ ਚਲੋ ਪਤਾ ਨਹੀਂ, ਅਸੀਂ ਵੀ ਅਕਾਲ ਪੁਰਖ ਨੂੰ ਮੰਨਣ ਵਾਲੇ ਆ, ਕੋਈ ਭਾਈ ਅਸੀਂ ਮਤਲਬ ਕਿ ਕਿਸੇ ਧਰਮ ਨੂੰ ਮੈਂ ਤਾਂ ਛੱਡਦਾ ਨਹੀਂ ਹੈਗਾ, ਸਿੱਧੀ ਜੀ ਗੱਲ ਹੈ।
ਹੂੰ।
ਮੈਂ ਤਾਂ ਕਿਸੇ ਧਰਮ ਨੂੰ ਆਪਣੇ ਛੱਡਦਾ ਨਹੀਂ, ਮੈਂ ਜਿਹੜੇ ਧਰਮ 'ਚ ਵੀ ਮੈਂ ਜੀ ਕਰਦਾ ਮੈਂ ਤਾਂ ਆਪਣਾ ਨਮਸਕਾਰ ਕਰਕੇ ਆਉਂਦਾ, ਕਿਉਂਕਿ ਦੇਵੀ ਇਹ ਬ੍ਰਹਿਮੰਡ ਦੇ ਵਿੱਚ ਜੋ ਕੁਝ ਵੀ ਉਪਜਿਆ ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਤੇ ਹੀ ਉਪਜਿਆ ਏ।
ਹੂੰ।
ਉਹਨੇ ਹੀ ਸਾਧੂ ਸੰਤ ਭੇਜੇ ਆ, ਉਹਨੇ ਹੀ ਦੇਵੀ ਦੇਵਤੇ ਭੇਜੇ ਆ, ਉਹਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਭੇਜਿਆ ਏ, ਹਨਾ, ਦਸੇ ਪਾਤਸ਼ਾਹ ਨੂੰ ਭੇਜਿਆ, ਉਹਨਾਂ ਨੇ ਭੇਜਿਆ।
ਹੂੰ।
ਇੱਕੋ ਸ਼ਕਤੀ ਆ। ਗੁਰੂ ਨਾਨਕ ਦੇਵ ਜੀ ਨੇ ਜਿਹਨੂੰ ਮੰਨਿਆ, ਕਹਿੰਦੇ ਉਹਨਾਂ ਨੂੰ ਮੰਨ ਲਓ। ਉਹਨਾਂ ਨੇ ਸ਼ਿਵ ਜੀ ਵੀਰਾਂ ਨੂੰ ਭੇਜਿਆ, ਸਾਰਿਆਂ ਨੂੰ, ਹਨਾ, ਸਭ ਨੂੰ ਉਹਨਾਂ ਨੇ ਭੇਜਿਆ। ਸਾਰੇ ਧਰਮ ਇੱਕੋ ਹੈ, ਬਸ ਰਸਤੇ ਥੋੜੇ ਜਿਹੇ ਵੱਖ-ਵੱਖ ਹੈ।
ਹੂੰ।
ਮੰਨੋ ਉਹਨਾਂ ਨੂੰ, ਉਹਨਾਂ ਨੂੰ ਯਾਦ ਰੱਖੋ, ਉਹਨਾਂ ਦੇ ਕਹੇ ਹੋਏ ਨਕਸ਼ੇ ਕਦਮ ਤੇ ਚੱਲਣ ਦੀ ਕੋਸ਼ਿਸ਼ ਕਰੋ। ਉਸ ਤੋਂ ਬਾਅਦ ਵਿੱਚ ਜਿਹੜੀਆਂ ਆਪਣੇ ਘਰ ਦੇ ਵਿੱਚ ਖੁਸ਼ੀਆਂ ਆਉਂਦੀਆਂ ਉਹਦੇ ਨਾਲ ਇੰਜੋਏ ਕਰੋ ਆਪਣਾ, ਹਨਾ।
ਹੂੰ। ਬਿਲਕੁਲ ਜੀ ਬਿਲਕੁਲ।
ਹਾਂ, ਇਹ ਚਲੋ ਆਹ ਆਪਾਂ ਨੇ ਹਲ ਜੈਸਮੀਨ ਦੇ ਇਹਦੀ ਖੁਸ਼ੀ ਦੇ ਵਿੱਚ ਇੱਕ ਦਿਨ ਰੋਟੀ ਮੈਂ ਖਿਲਾਊਂਗਾ ਤੁਹਾਨੂੰ ਸਾਰਿਆਂ ਨੂੰ, ਥੋੜਾ ਮੇਰੇ ਵਾਸਤੇ
ਨਾਨੇ ਵਾਸਤੇ ਪਾਰਟੀ।
ਨਾ ਵਾਸਤੇ ਪਾਰਟੀ ਕੀਤੀ ਜਾਊਗੀ, ਠੀਕ ਹੈ ਨਾ। ਤੇ ਕਿਉਂਕਿ ਐਡਵਾਂਸ ਜ਼ਮਾਨਾ ਆ ਗਿਆ ਜੀ, ਪੁਰਾਣੇ ਪੁਰਾਣੇ ਸਮਿਆਂ ਦੇ ਵਿੱਚ ਕੁਝ ਗੱਲਾਂ ਹੋਰ ਸੀਗੀਆਂ।
ਹਾਂਜੀ।
ਹੁਣ ਜੇਕਣਾ ਮੈਂ ਤਾਂ ਸਟਾਰਟਿੰਗ ਤੋਂ ਜੈਸਮੀਨ ਦੇ ਨਾਲ ਆਪਣੀ ਮਤਲਬ ਯਾਰੀ ਮਿੱਤਰਤਾ ਹੀ ਰੱਖੀ ਹੋਈ ਹੈ। ਇਹ ਨਹੀਂ ਆ ਵੀ ਪੁੱਤ ਤੂੰ ਪੜ੍ਹੀ ਹੈ, ਦੇਖੋ ਪੜ੍ਹੀ ਲਿਖੀ ਜਿਹੜੇ ਬੱਚੇ ਪੜ੍ਹਦੇ ਲਿਖਦੇ ਆ ਉਹਨਾਂ ਨੂੰ ਅੱਠਵੀਂ ਨੌਵੀਂ ਤੋਂ ਹੀ ਸਾਰੀਆਂ ਗੱਲਾਂ ਦਾ ਪਤਾ ਲੱਗਣ ਲੱਗ ਜਾਂਦਾ, ਹਨਾ, ਵੀ ਪ੍ਰੈਗਨੈਂਸੀ ਬਾਰੇ ਕਿਆ ਕਿਵੇਂ ਹੈ, ਸਾਰਾ ਕੁਝ ਇਹਨਾਂ ਗੱਲਾਂ ਦਾ ਗਿਆਨ।
ਹੂੰ। ਹੂੰ।
ਮੈਂ ਵੀ ਉਹੀ ਸਕੂਲ ਦੇ ਵਿੱਚ ਪੜ੍ਹਿਆ, ਉਹੀ ਸਕੂਲ 'ਚ ਪੜ੍ਹੀ ਹੈ, ਸਾਰੀਆਂ ਗੱਲਾਂ ਦਾ ਪਤਾ ਹੀ ਹੁੰਦਾ ਤਕਰੀਬਨ, ਠੀਕ ਹੈ ਨਾ। ਬਸ ਇੱਕ ਪੜ੍ਹਦਾ ਹੁੰਦਾ, ਕੋਈ ਪੜ੍ਹਦਾ ਪਿਆਰ ਮੁਹੱਬਤ ਦੇ ਵਿੱਚ ਰੱਖ ਲੈਂਦਾ, ਕੋਈ ਨਹੀਂ ਰੱਖਦਾ, ਕੋਈ ਆਪਣਾ ਆਪਣਾ ਹਿਸਾਬ ਕਿਤਾਬ ਹੈ, ਹਨਾ।
ਹੂੰ।
ਹਾਂ, ਇਹ ਗੱਲ ਹੈ ਜੀ। ਤੇ ਤੁਹਾਡੇ ਨਾਲ ਖੁਸ਼ੀ ਸਾਂਝੀ ਕਰੀਏ ਜੀ ਅਸੀਂ। ਤੁਸੀਂ ਸਾਡੀ ਵੀਡੀਓ ਨੂੰ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਉਹਨਾਂ ਦਾ ਵੀ ਧੰਨਵਾਦ ਜਿਹੜੇ ਮਾੜੇ ਕਮੈਂਟ ਕਰਦੇ ਆ। ਭਾਈ ਇੱਕ ਗੱਲ ਹੈਗੀ, ਜਿਹੜਾ ਮਾੜਾ ਕਮੈਂਟ ਕਰਦਾ ਵੀਡੀਓ ਤਾਂ ਪੂਰੀ ਦੇਖਦਾ ਉਹ,
ਹਾਂ, ਇਹ ਗੱਲ
ਹਾਂ
ਉਹਨੂੰ ਇਹ ਨਹੀਂ ਉਹਨੂੰ ਇਹ ਨਹੀਂ ਪਤਾ ਹੈਗਾ ਵੀ ਤੂੰ ਕਾਕੇ ਸਾਨੂੰ ਰੁਪਈਏ ਬਣਾ ਕੇ ਦਿੰਦਾ।
ਹੈਗੀ ਆ।
ਪੂਰੀ ਰੀਝ ਲਾ ਕੇ ਦੇਖਦਾ ਅਗਲਾ, ਪੂਰੀ
ਹਾਂ ਹਾਂ,
ਹਾਂ, ਰੀਝ
ਰੀਝ ਲਾ ਕੇ ਕਿਸੇ
ਸਹੀ ਗੱਲ ਆ।
ਚੀਜ਼ ਨੋਟ ਕਰ,
ਹਾਂ
ਹਾਂ, ਬਿਲਕੁਲ ਜੀ।
ਵਧੀਆ ਗੱਲ ਆ ਵੀ ਤੂੰ ਤੂੰ ਦੇਖ ਤੂੰ ਦੇਖ ਤੂੰ ਰੁਪਈਏ ਕਮਾ ਕੇ ਦੇਖ। ਜਦ ਤੂੰ ਦੋ ਚਾਰ, ਅੱਛਾ ਇੱਕ ਨੋਟ ਕਰੀ ਗੱਲ ਆਪਣਾ ਰਵਿੰਦਰ, ਜਿਸ ਦਿਨ ਪੰਜ ਸੱਤ ਬੈਡ ਕਮੈਂਟ ਆਏ ਹੋਏ ਹੋਣਗੇ ਉਸ ਦਿਨ ਤੇਰੀ ਵੀਡੀਓ ਦਸ ਹਜ਼ਾਰ ਜਾਂ ਪੰਜ ਹਜ਼ਾਰ ਫਾਲਤੂ ਚੱਲੀ ਵੀ ਹੋਊਗੀ।
ਹਾਂਜੀ। ਹਾਂਜੀ। ਹਾਂਜੀ ਹਾਂ।
ਕਿਉਂਕਿ ਲੋਕੀ ਗਾਂਹ ਤੋਂ ਗਾਂਹ ਉਹ ਕਰੀ ਜਾਂਦੇ ਨੇ, ਸ਼ੇਅਰ ਕਰੀ ਜਾਂਦੇ ਨੇ।
ਹਾਂ, ਉਹ ਧਿਆਨ ਨਾਲ ਦੇਖਦੇ ਆ ਵੀ ਕਿਆ ਹੋਇਆ ਤੇ ਕਿਆ।
ਹਾਂ, ਉਹ ਚੀਜ਼ ਦਾ ਫਰਕ ਹੁੰਦਾ ਹੈ।
ਬਿਲਕੁਲ। ਹਾਂਜੀ।
ਇੱਕ ਗੱਲ ਹੋਰ, ਉਧਰ ਉਹ ਵੀ ਦੇਖ ਰਹੀ ਹੈ ਕਿਆ ਹੋ ਰਿਹਾ।
ਹੁਣ
ਉਹ ਖੋਦਾ ਖਾਦੀ ਕਰ ਰਹੀ ਨਾਨੀ ਦੀ ਆਪਣੀ, ਉਹਦੀ ਵੀ ਨਾਨੀ ਨੇ ਤੁਸੀਂ ਲੁਕੋ ਕੇ ਰੱਖਿਆ ਹੋਇਆ।
ਕੋਈ ਨਾ, ਕੋਈ ਨਾ।
ਨਾਲੇ ਤੂੰ ਫੁੱਲ ਬੜੀ ਗੱਲ ਬੜੀ ਯਾਦ ਆਈ ਵਿੱਚ।
ਜਾਣੇ ਕਰਕੇ ਓਏ ਚੀਜ਼ੀ ਖਾਣੀ ਓਏ।
ਕਦੇ ਖੋਲ ਦਿੰਦੀ, ਕਦੇ ਲਾ ਦਿੰਦੀ ਇਹਨੂੰ।
ਚਲੋ
ਬਿਜ਼ੀ ਆ ਵਿਚਾਰੀ ਆਪਣੇ ਕੰਮ 'ਚ, ਕੱਪੜੇ ਕੁਪੜੇ ਸੈੱਟ ਕਰਨ ਲੱਗ
ਵੀ ਵੱਧ ਤੋਂ ਵੱਧ ਆਪਣਾ ਧਿਆਨ ਰੱਖੋ ਬਸ।
ਹਾਂਜੀ ਹਾਂ।
ਹਾਂ, ਆਪਣਾ ਡਾਕਟਰ ਦੀ ਕੰਸਰਨ ਕਰਦੇ ਰਹੋ ਡਾਕਟਰ ਦੇ ਨਾਲ।
ਹਾਂ, ਟਾਈਮ ਸਿਰ ਡਾਕਟਰ ਨੂੰ ਮਿਲਦੇ ਰਹੋ।
ਬਿਲਕੁਲ ਜੀ।
ਹਾਂ, ਬਹੁਤੀ ਟੈਨਸ਼ਨ ਨਹੀਂ ਲੈਣੀ, ਖਾਣ ਪੀਣ ਤੇ ਆਪਣਾ ਧਿਆਨ ਦੇਣਾ।
ਹੂੰ
ਹਾਂਜੀ ਹਾਂਜੀ ਹਾਂਜੀ।
ਹਾਂ, ਇਹ ਵੀ ਨਹੀਂ ਆ ਵੀ ਜਮਾਂ ਹੀ ਬੈਠ ਜਾਣਾ, ਛੋਟੇ ਛੋਟੇ ਹਲਕੇ ਫੁਲਕੇ ਆਪਣੇ ਕੰਮ ਵੀ ਕਰਦੇ ਰਹਿਣੇ ਨਾ।
ਕੰਮ ਕਰੀ ਜਾਣੇ।
ਹਾਂਜੀ ਹਾਂ ਹਾਂ।
ਹਾਂ, ਐਕਸਰਸਾਈਜ਼ ਬੋਡੀ ਦੀ ਚਾਹੀਦੀ ਰਹਿੰਦੀ ਹੈ ਨਾ।
ਹਾਂ, ਫਿਰੀ ਤੁਰੀ ਜਾਣਾ।
ਬਿਲਕੁਲ ਬਿਲਕੁਲ ਜੀ।
ਹਾਂ, ਜੇ ਕੋਈ ਜ਼ਿਆਦਾ ਵੀਕਨੈਸ ਹੋਵੇ ਬੰਦਾ ਫਿਰ ਤਾਂ ਚਲੋ ਠੀਕ ਹੈ,
ਹਾਂ,
ਹਾਂਜੀ ਹਾਂ।
ਅਦਰਵਾਈਜ਼ ਜੇ ਆਪਣੀ ਬੋਡੀ ਐਨ ਕਹਿ ਰਹੀ ਹੈ ਵੀ ਹਾਂ ਮੈਂ ਵਰਕ ਕਰ ਸਕਦੇ ਹਾਂ, ਉਹ ਚੀਜ਼ ਨੂੰ ਮਾੜਾ ਮੋਟਾ ਹਲਕਾ ਫੁਲਕਾ ਜਿਹਾ ਆਪਣਾ ਕੰਮ ਕਰਦੇ ਰਹੋ ਬੈਠ ਕੇ।
ਹੂੰ।
ਹੂੰ
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੂੰ
ਕੀ।
ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਵਲੌਗ 'ਚ।
ਪਰਮਾਤਮਾ ਤੁਹਾਨੂੰ ਭਾਈ ਸਾਹਿਬ ਨੂੰ ਚੜ੍ਹਦੀ ਕਲਾ ਚ ਰੱਖੇ।
ਹਾਂਜੀ।